ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨਹਿਰ ਤੇ ਬਾਈ ਦਾ ਘਰ ਆ, ਖੇਤ 'ਚ ਬਾਈ ਬੈਠਾ। ਤਿੰਨ ਜਾਨਵਰ ਵਿਖਾਉਣੇ ਆ ਤੁਹਾਨੂੰ ਜਮਾਂ ਜਾਇਜ਼ ਮੁੱਲ ਦੇ। ਦੋ ਤਾਂ ਜਮਾਂ ਮੱਝਾਂ ਵਰਗੀਆਂ ਵਹਿੜਾਂ, ਇੱਕ ਡੱਬੀ ਪ੍ਰਿੰਟ ਵਾਲੀ ਹੈ, ਦੋ ਤਾਜ਼ੀਆਂ ਸੂਈਆਂ, ਇੱਕ ਗੱਭਣ ਆ। ਇੱਕ ਛੋਟੀ ਜਿਹੀ ਸਲਾਹ ਦਿੰਨਾ, ਬਾਕੀ ਮਰਜ਼ੀ ਤੁਸੀਂ ਆਪਦੀ ਕਰਨੀ ਆ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ, ਤੁਹਾਡੀ ਮਰਜ਼ੀ ਚੱਲਣੀ ਆ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਵਹਿੜ ਲੈਣੀ ਹੋਵੇ ਤੇ ਦੋ ਵਹਿੜਾਂ ਮੱਝਾਂ ਵਰਗੀਆਂ, ਇੱਕ ਨੰਬਰ ਆਹਾ ਤੇ ਇੱਕ ਨੰਬਰ ਆਹਾ, ਇਧਰੋਂ ਵੀ ਇੱਕ ਨੰਬਰ ਆ ਤੇ ਉਧਰੋਂ ਵੀ ਇੱਕ ਨੰਬਰ ਆ। ਇਹ ਦੋ ਵਹਿੜਾਂ ਜਮਾਂ ਮੱਝਾਂ ਵਰਗਾ ਦੁੱਧ ਹੋਊ, ਚੰਗੀ ਫੈਟ ਆਊ ਤੇ ਮੁੱਲ ਜਮਾਂ ਨਿੱਕੇ ਨਿੱਕੇ। ਤੇ ਜੇ ਕਿਸੇ ਨੂੰ ਹੈਗਾ ਅਸੀਂ ਤਾਂ ਚਿੱਟੇ ਰੰਗ ਦੀ ਵੱਛੀ ਲੈਣੀ, ਆਪੋ ਆਪਣੀ ਚੁਆਇਸ ਹੁੰਦੀ ਆ, ਤੇ ਚਿੱਟੇ ਰੰਗ ਦੀ ਵੀ ਵੱਛੀ ਹੈਗੀ ਆ। ਫੁੱਲ ਸੀਲ ਸਾਊ ਆ, ਛੋਟੇ ਛੋਟੇ ਸਿੰਗ ਤਿੰਨਾਂ ਦੇ ਆ, ਪਰ ਸਿੰਗ ਵਾਲੇ ਪਾਸੇ ਡਰਿਓ ਨਾ, ਸੀਲ ਸਾਊ ਫੁੱਲ ਆ। ਸਿੰਗ ਕਰਕੇ ਤੁਹਾਨੂੰ ਵਹਿੜ ਵੀ 8-8 10-10 ਹਜ਼ਾਰ ਭਾਅ 'ਚ ਮਿਲ ਜਾਣੀ ਆ। ਜੇ ਨਾ ਸਿੰਗ ਹੁੰਦੇ ਇਹੀ 10-10 ਹਜ਼ਾਰ ਵਹਿੜਾਂ ਮਹਿੰਗੀਆਂ ਹੋਣਗੀਆਂ ਸੀ, ਤੁਹਾਨੂੰ ਵੀ ਪਤਾ। ਪਰ ਬਿਲਕੁਲ ਸਸਤੇ ਮੁੱਲ ਦੀਆਂ ਤਿੰਨ ਵਹਿੜਾਂ, ਇਨਫੋਰਮੇਸ਼ਨ ਲੈ ਦਿੰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਈਏ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ ਬਾਈ। ਮੋਬਾਈਲ ਨੰਬਰ 8198855080 ਹੈ ਬਾਈ।
ਇਹ ਤੋਂ ਹੀ ਸ਼ੁਰੂ ਕਰ ਲਾ।
ਘੰਟਾ ਹੋ ਗਿਆ ਬਾਈ ਸੂਈ ਨੂੰ, ਮਗਰ ਵੱਛੀ ਆ।
ਠੀਕ ਹੈ।
ਠੀਕ ਆ, ਮਾਲਕਾਂ ਨੇ ਦੱਸਿਆ ਵੀ 16-17 ਕਿਲੋ ਦੁੱਧ ਚੋਇਆ ਪਿਛਲੇ ਸੂਏ।
ਲੇਵਾ ਪੂਰਾ ਵੱਡਾ।
ਹਾਂ, ਤੇ ਬਾਕੀ ਥਣ ਭਾਂਡੇ ਤੋਂ ਲੱਗਦੀ ਆ ਵੀ ਦੇ ਜੂਗੀ। ਬਾਕੀ ਭੈਣ ਭਰਾ ਦੇ ਸਾਂਭ ਨਾਲ ਲੈਣਾ, ਠੰਡੀ ਸੀਲ ਦੀ ਆਪਣੀ ਫੁੱਲ ਗਾਰੰਟੀ। ਥਣਾ ਦੀ ਆ ਲੈ ਬਾਈ ਯਾਰ, ਜਿਵੇਂ ਮਰਜ਼ੀ ਐਂ ਬਹਿ ਜਾ ਲੈ।
ਲੱਤ ਲੁੱਤ ਨਹੀਂ ਮਾਰਦੀ, ਪੂਰੀ ਸੀਲ ਹੈ।
ਬਾਕੀ ਮਗਰ ਜਾਨਵਰ ਕੰਮ ਦਾ ਬਾਈ, ਵੱਛੀ ਸਾਂਭਣ ਵਾਲਾ ਕੋਈ ਹੋਇਆ ਤਾਂ।
ਮਗਰ ਵੀ ਬੱਚਾ ਸੋਹਣਾ, ਚੰਗੀ ਸੇਵਾ ਕਰ ਲੂਗਾ, ਆਉਂਦੇ ਸਮੇਂ ਸਵੇਰ ਨੂੰ ਮਗਰ ਵਹਿੜ ਤਿਆਰ ਹੋ ਜੂ।
ਹਾਂ, ਸੋਹਣੀ ਆ ਵੱਛੀ ਯਾਰ। ਥਣਾਂ ਦੀ ਭਾਰ ਪਿੱਛੇ ਦੀ ਬਾਈ, ਠੰਡੀ ਸੀਲ ਦੀ ਆਪਣੀ ਫੁੱਲ ਗਾਰੰਟੀ ਹੈ।
ਠੀਕ ਹੈ,
ਹਾਂ, ਤੜਕਿਓਂ ਬੱਚੇ ਨੂੰ ਪਿਆ ਕੇ ਮੈਂ ਕਿਹਾ ਜੇਰ ਸੌਖੀ ਪੈ ਜੂਗੀ, 2 ਕਿਲੋ ਦੁੱਧ ਕੱਢਿਆ ਬੱਚੇ ਨੂੰ ਪਿਆ ਕੇ। ਐਵੇਂ ਆਪਾਂ ਚਾਰ ਕਹੀਏ ਉਹਦਾ ਵੀ ਕੋਈ ਫਾਇਦਾ ਨਹੀਂ ਬਾਈ।
ਸਹੀ ਹੈ। ਦੋਸਤੋ, 2 ਕਿਲੋ ਬੌਲੀ ਕੱਢੀ ਆ, ਕੁਛ ਬੱਚੇ ਨੂੰ ਬੌਲਾ ਪਿਆਤਾ ਤੇ ਕੁਛ ਵਹਿੜ ਨੂੰ ਪਿਆਤਾ। ਉਹ ਸਾਰੇ ਭੈਣ ਭਰਾ ਹੀ ਪਿਆਉਂਦੇ ਆ, ਜਿਨ੍ਹਾਂ ਦੇ ਪਸ਼ੂ ਰੱਖੇ ਆ, ਸਾਰਿਆਂ ਨੂੰ ਹੀ ਪਤਾ, ਕਿਉਂਕਿ ਇਹਨਾਂ ਨਾਲ ਜੇਰ ਜੂਰ ਸੌਖੀ ਪੈ ਜਾਂਦੀ ਆ, ਕਿਉਂਕਿ ਬੌਲਾ ਗਰਮ ਹੁੰਦਾ, ਗਰਮੈਸ਼ ਨਾਲ ਹੀ ਛੇਤੀ ਜੇਰ ਪੈਣੀ ਹੁੰਦੀ ਆ। ਦੁੱਧ 16-17 ਕਿਲੋ ਬਾਈ ਦੱਸਦਾ ਖੁੱਲਾ ਪਿਆ ਜੂ। ਬਾਕੀ ਪੂਰੀ ਭਾਰੀ ਜਾਨ ਵਾਲੀ ਵੱਛੀ ਆ, ਸੋਹਣਾ ਵੱਡਾ ਹਵਾਨਾ। ਜੇ 16-17 ਕਿਲੋ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹੜੀ ਨੇ ਆ। ਬਾਕੀ ਤਾਜੀ ਸੂਈ ਸਵਾਈ ਆ, ਕੋਈ ਸਵਾਉਣ ਦੀ ਟੈਨਸ਼ਨ ਨਹੀਂ, ਕੋਈ ਜੇਰ ਦੀ ਟੈਨਸ਼ਨ ਨਹੀਂ। ਜੇਰ ਤੁਰੀ ਹੋਈ ਆ, ਹੋਰ 20 ਮਿੰਟਾਂ ਤੱਕ, ਅੱਧੇ ਘੰਟੇ ਤੱਕ ਜੇਰ ਪੈ ਜੂਗੀ। ਸੀਲ ਸਾਊ ਫੁੱਲ ਆ, ਭਾਵੇਂ ਜਵਾਕ ਚੋਈ ਜਾਣ।
ਐਂ ਬਹਿ ਜਾਓ ਬਣਾ।
ਹੱਥ ਦੀ ਚਵਾਈ ਵਾਲਾ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ 'ਚ ਲੱਗੇ ਹੋਏ ਆ। ਦੁੱਧ ਵੀ ਮੱਝ ਵਰਗਾ ਆਊ, ਜਮਾਂ ਲੇਟ ਵਰਗਾ।
ਤੇ ਆਮ ਹੀ ਕਹਿੰਦੇ ਹੁੰਦੇ ਆ ਕਿ ਘੋਨੀ ਵਹਿੜ ਨਾਲੋਂ ਜਿਹੜੀ ਸਿੰਗਾਂ ਵਾਲੀ ਵਹਿੜ ਹੁੰਦੀ ਆ, ਢਿੱਲੀ ਮੱਠੀ ਵੀ ਬਹੁਤ ਘੱਟ ਹੁੰਦੀ ਆ, ਰੇਅਰ ਕੇਸ ਆ। ਕੋਈ ਤਾਪ ਤੂਪ ਵੀ ਇਹਨਾਂ ਨੂੰ ਕਰਮਾਂ ਵਾਲੀਆਂ ਨੂੰ, ਸਿੰਗਾਂ ਵਾਲੀਆਂ ਨੂੰ ਘੱਟ ਵੱਧ ਹੀ ਚੜ੍ਹਦਾ। ਇਹ ਵੀ ਗੱਲ ਮੰਨਣ ਯੋਗ ਆ, ਪੱਕੀ ਗੱਲ ਆ ਇਹ। ਤੇ ਮੁੱਲ ਵੀ ਇਹਨਾਂ ਦਾ ਜਾਇਜ਼ ਹੀ ਹੋਣਾ, ਨਿੱਕਾ ਜਿਹਾ ਭਾ।
ਬਾਈ ਮੁੱਲ
ਜੇ ਨਾ ਘੋਨੀ ਹੁੰਦੀ
ਫੇਰ ਆਪਾਂ 55 ਮੰਗਣਾ ਸੀ।
ਹਾਂ,
ਅੱਜ 47 ਦੀ ਦੇ ਦਾਂਗੇ।
ਜਮਾਂ ਜਾਇਜ਼ ਮੁੱਲ। ਦੋਸਤੋ, ਤੁਹਾਨੂੰ ਮੈਂ ਵੀਡੀਓ ਦੇ ਸਟਾਰਟਿੰਗ 'ਚ ਕਿਹਾ ਸੀ, ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਵਹਿੜਾਂ ਲੈਣੀਆਂ ਤਾਂ ਉਹ ਤਾਜ਼ੀਆਂ ਸੂਈਆਂ, ਛੋਟੇ ਛੋਟੇ ਸਿੰਗ ਹੈ, ਪਰ ਸਿੰਗਾਂ ਵਾਲਾ ਵੱਟਾ ਕਰਕੇ ਤੁਹਾਨੂੰ ਵਹਿੜਾਂ ਵੀ 8-10 ਹਜ਼ਾਰ ਭਾਅ 'ਚ ਮਿਲ ਜਾਣੀਆਂ। 47,000 ਦੀ ਦੇ ਦੇਣੀ ਆ। ਤੇ ਨਹੀਂ ਕਿਸੇ ਮਰਜ਼ੀ ਵਪਾਰੀ ਦੇ ਘਰੇ ਵਹਿੜ ਖੜੀ ਹੁੰਦੀ, 55 57 ਤੋਂ ਘੱਟ ਕਿਸੇ ਨੇ ਨਹੀਂ ਦੇਣੀ ਸੀ। ਮਗਰ ਵੱਛੀ ਆ, ਬਾਈ ਨੇ 47 ਦੀ ਦੇ ਦੇਣੀ ਆ। ਵਿੱਚੋਂ ਮੌਕੇ ਤੇ 100 200 ਛੋੜ ਛੱਪਾ ਮਾਣ ਤਾਣ ਹੋ ਜੂ। ਦੁੱਧ 16 17 ਕਿਲੋ ਖੁੱਲਾ ਪਿਆ ਜੂ, ਹੋਊ ਵੀ ਮੱਝ ਵਰਗਾ। ਦੋ ਚਾਰ ਪਿੰਡ ਤੁਰ ਫਿਰ ਕੇ ਗੇੜਾ ਦੇ ਲਿਓ। 46 47 ਹਜ਼ਾਰ ਦੀ ਤਾਜੀ ਸੂਈ, 16 17 ਕਿਲੋ ਦੁੱਧ ਵਾਲੀ, ਮਗਰ ਵੱਛੀ ਵਾਲੀ ਕੋਈ ਵਹਿੜ ਦਿੰਦਾ ਹੋਇਆ ਤਾਂ ਲੈ ਲਿਓ। ਪਰ ਮੈਂ ਉਹੀ ਵਹਿੜ ਕਹਿੰਦਾ ਹੁੰਦਾ ਕਿ ਨਹੀਂ ਮਿਲਣੀ ਕਿ ਜਿਹਦਾ ਮੁੱਲ ਘੱਟ ਹੁੰਦਾ, ਇੰਨੇ ਮੁੱਲ 'ਚ ਕਿਸੇ ਨੇ ਨਹੀਂ ਦੇਣੀ। ਤੁਰ ਫਿਰ ਕੇ ਆਪਦੀ ਸ਼ੱਕ ਕੱਢ ਲਿਓ। 2 ਨੰਬਰ ਤੇ ਆਏ ਚਿੱਟੀ ਤੇ।
ਬਾਈ ਰੀਨਲ ਦੂਜਾ ਸੂਆ ਸੂੰਦੀ ਆ, ਮਾਲਕ ਨੇ 18 19 ਕਿਲੋ ਦੁੱਧ ਦੱਸਿਆ ਵੀ ਪਲੂਣ ਦਾ ਚੋਇਆ। ਠੀਕ ਆ, ਥਣਾਂ ਦੀ ਭਾਰ ਪਿੱਛੇ ਦੀ ਠੰਡੀ ਸੀਲ ਦੀ ਆਪਣੀ ਇਹਦੀ ਵੀ ਫੁੱਲ ਗਾਰੰਟੀ ਆ, ਭਲਾ ਹੀ ਬਹਿ ਗਈ ਆ। ਲੈ ਲੈ,
ਸੀਲ ਸਾਊ ਫੁੱਲ ਆ ਵਹਿੜਾਂ ਜਮਾ, ਜਿਹੜੀ ਮਰਜ਼ੀ ਲੈ ਲਓ। ਸਹੀ ਆ।
ਬਾਕੀ ਛੋਟੀ ਨਹੀਂ, ਵੱਡੀ ਆ ਵੈੜ।
ਹਾਂ, ਵਹਿੜਾਂ ਤਿੰਨੇ ਹੀ ਚੰਗੀਆਂ ਦੋਸਤੋ, ਮਰੀਆਂ ਹੰਬੀਆਂ ਜੀਆਂ ਨਹੀਂ, ਗੋਡੇ ਕੁ ਜਿੱਡੀਆਂ ਵਹਿੜਾਂ, ਚਮਕ ਦਮਕ ਵਾਲੀਆਂ, ਕੱਦ ਵਾਲੀਆਂ। 18 19 ਕਿਲੋ ਖੁੱਲਾ ਦੁੱਧ ਦਿੱਤਾ। ਬਾਕੀ ਜਾਤ ਬਰੀਡ ਵਾਲੀ ਆ। ਜੇ ਐਰਕੀ 20 ਕਿਲੋ ਤੋਂ ਬਾਹਰ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ? ਦੇਸੀ ਵਹਿੜ ਨੇ ਥੋੜੀ ਦੇਣਾ, ਜੇ ਜਾਤ ਵਾਲੀ ਵੀ ਇੰਨਾ ਦੁੱਧ ਨਾ ਦੇਊਗੀ।
ਬਸ ਸਿੰਗਾਂ ਕਰਕੇ ਭਾਅ ਜਿਹਦਾ ਵੀ ਉਹੋ ਜਿਹਾ ਹੋ ਜਾਣਾ ਬਾਈ। ਜੇ ਸਿੰਗ ਨਾ ਹੁੰਦੇ ਇਹਦਾ ਭਾਅ ਵੀ ਹੋਰ ਹੀ ਹੋਣਾ ਸੀ ਹਨਾ।
ਦੱਸ ਦੇ ਦੋਵੇਂ ਕੁਛ।
ਜੇ ਸਿੰਗ ਨਾ ਹੁੰਦੇ 65 ਦੀ ਦੇਣੀ ਸੀ, ਠੀਕ ਆ, ਅੱਜ 53,000 ਦੀ ਦੇ ਦਾਂਗੇ।
ਲਓ ਬਈ, ਇਹ ਸੱਚ ਹੈ, 100% ਸੱਚਾਈ ਆ। ਸਿੰਗ ਨਾ ਹੁੰਦੇ, ਸਿੰਗ 2 ਮਿੰਟ ਲਈ ਤੁਸੀਂ ਭੁੱਲ ਜਾਓ, ਘੋਨੀ ਆ, ਤੇ 53,000 ਦੀ ਕਿਸੇ ਨੇ ਨਹੀਂ ਦੇਣੀ ਸੀ, ਨਾ ਹੀ ਕੋਈ ਇੱਕ ਨੰਬਰ 47 ਦੀ ਦੇਵੇ। ਤੇ ਜਿਹਨੇ ਘਰੇ ਦੁੱਧ ਪੀਣ ਨੂੰ ਲੈਣੀਆਂ, ਉਹਨੂੰ ਸਿੰਗ ਕਹਿੰਦੇ ਵੀ ਕੀ ਆ, ਇਹ ਕਿਹੜਾ ਮਾਰਦੀਆਂ। ਜੇ ਮਾਰਦੀ ਹੋਵੇ, ਸਿਆਣੇ ਕਹਿੰਦੇ ਉਹ ਤਾਂ ਘੋਨੀ ਵੀ ਮਾੜੀ ਆ, ਅਗਲਾ ਘੋਨੀ ਵੀ ਨਹੀਂ ਲੈਂਦਾ ਜੇ ਮਾਰਦੀ ਹੋਵੇ। ਤੇ ਜੇ ਨਾ ਮਾਰਦੀ ਹੋਵੇ ਤੇ ਸਸਤੇ ਦੇ ਲਾਲਚ ਮਾਰ ਅਗਲਾ ਸਿੰਗਾਂ ਵਾਲੀ ਵੀ ਲੈ ਲੈਂਦਾ। ਕਿੱਥੇ ਹੁਣ ਤੁਹਾਡਾ 10,000 ਦਾ ਫਾਇਦਾ ਹੁੰਦਾ। ਜੇ ਕਿਸੇ ਨੇ ਹੈਗਾ ਘੋਨੀ ਲੈਣੀ ਤਾਂ ਘੋਨੀ ਲੈ ਲਓ, ਪਰ ਜਿਹਨੇ ਹੈਗਾ ਘੱਟ ਪੈਸੇ ਲਾਉਣੇ ਆ, ਦੁੱਧ ਵੱਧ ਪਿਆ ਜੇ, ਤੇ ਸਿੰਗਾਂ ਵਾਲੀਆਂ ਕੁਛ ਨਹੀਂ ਕਹਿੰਦੀਆਂ। ਵੀਰ ਦੀਆਂ ਵੀ ਲਈਆਂ, ਨਫਾ ਵੀਰ ਨੇ ਬਾਅਦ ਚ ਲਾਉਣਾ ਲੈਣਾ, ਪਹਿਲਾਂ ਆਪਦੇ ਪੈਸੇ ਲਾਏ ਵੇ ਆ। ਤੇ ਜੇ ਸਿੰਗਾਂ ਵਾਲੀਆਂ ਨਾ ਵਿਕਦੀਆਂ ਹੁੰਦੀਆਂ ਤੇ ਵੀਰ ਵੀ ਫਿਰ ਇਹਨਾਂ ਦੇ 1.5 ਪੌਣੇ 2 ਲੱਖ ਕਾਹਦਾ ਲਾਉਂਦਾ, ਤਾਂ ਹੀ ਲਾਇਆ ਕਿ ਭਾਅ 'ਚ ਮਿਲੀਆਂ ਕਰਕੇ ਤੇ ਭਾਅ 'ਚ ਹੀ ਤੁਹਾਨੂੰ ਦੇ ਦੇਣੀਆਂ। ਸਿੰਗਾਂ ਵਾਲਾ ਵੱਟਾ ਜ਼ਰੂਰ ਹੈਗਾ, ਪਰ ਕਹਿੰਦੀਆਂ ਕੁਛ ਨਹੀਂ, ਘਰੇ ਦੁੱਧ ਪੀਣ ਨੂੰ ਕੁਛ ਨਹੀਂ ਕਹਿੰਦੀਆਂ ਕਰਮ ਵਾਲੀਆਂ। ਐਡੀ ਐਡੀ ਵਹਿੜ ਨਹੀਂ ਕੌਣ ਦਿੰਦਾ ਇੰਨੇ ਪੈਸਿਆਂ 'ਚ। ਆਹ ਟੌਪ ਦੀ ਵਹਿੜ ਅੱਜ ਦੀ ਵੀਡੀਓ ਦੇ ਵਿੱਚ ਸਾਰਿਆਂ ਨਾਲੋਂ ਚੰਗੀ ਵਹਿੜ ਆ, ਨਾਲੇ ਹੈ ਵੀ ਦੇਸੀ ਪਣ 'ਚ ਆ, ਦੁੱਧ ਵੀ ਮੱਝ ਵਰਗਾ ਆਊ, ਲੇਟ ਵਰਗਾ ਜਮਾ।
ਪਰਸੋਂ ਸੂਈ ਆ ਬਾਈ ਰਾਤ ਨੂੰ, ਠੀਕ ਆ।
ਹੂੰ ਹੂੰ
ਦੁੱਧ 12 ਕਿਲੋ ਹੀ ਹੋਊਗਾ, ਆਪਾਂ 10 ਕਵਾਂਗੇ ਹੁਣ ਇਸ ਟਾਈਮ, ਠੀਕ ਆ।
ਠੀਕ ਆ, ਖੁੱਲਾ ਹੋਊਗਾ।
ਆਪਣਾ ਅਗਲਾ ਹਾਂ ਚਾਰ ਡੰਗ ਚੋ ਲਵੇ ਕੋਈ ਹਨਾ। ਠੰਡੀ ਸੀਲ ਦੀ, ਥਣਾਂ ਦੀ, ਭਾਰ ਪਿੱਛੇ ਦੀ ਆਪਣੀ ਇਹਦੀ ਫੁੱਲ ਗਾਰੰਟੀ, ਮਗਰ ਵੱਛਾ ਬਈ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਮਾਲਕਾਂ ਨੇ ਤਾਂ 19 ਕਿਲੋ ਦੱਸਿਆ ਸੀ, ਠੀਕ ਆ। ਭੈਣ ਭਰਾ ਦੀ ਸਮਝ ਨਾਲ ਵੇਖਣ ਵੀ ਐਡੀ ਵੈੜ ਨੇ ਇੰਨਾ ਕੁ ਨਾਮ ਦਿੱਤਾ, ਫੇਰ ਤਾਂ ਬਾਈ ਦੇਣਾ ਹੀ ਕਿਹੜੀ ਨਹੀਂ ਆ।
ਹਾਂ, ਫਿਰ ਦੇਊਗੀ ਕੋਈ।
ਬਾਕੀ ਮੁੱਲ ਦੀ ਗੱਲ ਹੈ ਵੀ ਉਹ ਇੰਨੀ ਗੱਲ ਕਹਿੰਦੇ ਸੀ ਫੈਟ ਇਹਦੀ 7 ਆਉਂਦੀ ਆ ਬਾਈ।
ਇਹ ਉਹ ਤਾਂ ਮੈਂ ਪਹਿਲਾਂ ਹੀ ਕਹਿਤਾ ਦੋਸਤੋ, ਜੇ ਦੇਸੀ ਵਹਿੜਾਂ ਦੀ ਗਾਰੰਟੀ ਹੁੰਦੀ ਆ, ਦੁੱਧ ਜਮਾਂ ਮੱਝ ਵਰਗਾ ਹੁੰਦਾ। ਗਊਸ਼ਾਲਾ 'ਚ ਆਪਾਂ ਥਾਰ ਪਾਰਕਰ ਨਸਲ ਦੀ ਵਹਿੜ ਆ, ਜੇ ਕੁਆਲਿਟੀ ਵਾਲੇ ਪਾਸੇ ਆ ਜਾਈਏ, ਥਾਰ ਪਾਰਕਰ ਨਸਲ ਦੀ ਵਹਿੜ ਆ ਇਹ। ਤੇ ਜਿਨ੍ਹਾਂ ਦਾ ਘਿਓ ਬਹੁਤ ਮਹਿੰਗਾ ਮਿਲਦਾ, ਜੇ ਆਪਾਂ ਦੂਜੇ ਪਾਸੇ ਆ ਜਾਈਏ, ਕੋਈ ਆਏ ਨਾ ਕਹਦੇ ਦੇਸੀ ਢਾਂਡੀ ਜੀ ਉਹੀ ਆ, ਅੱਡੋ ਅੱਡੀ ਆ। ਕਿਸੇ ਏਰੀਏ 'ਚ ਕਿਹੜੀ ਬਰੀਡ ਦੀ ਵੱਧ ਮਹੱਤਤਾ, ਕਿਸੇ 'ਚ ਕਿਹੜੀ ਬਰੀਡ ਦੀ ਵੱਧ ਹੈ। ਇਹ ਥਾਰ ਪਾਰਕਰ ਨਸਲ ਦੀ ਵਹਿੜ ਫੁੱਲ ਵੱਡੀ, ਦੁੱਧ 20 ਕਿਲੋ ਖੁੱਲਾ ਪਿਆ ਜੂ। 7 ਫੈਟ ਬਾਈ ਕਹਿੰਦਾ ਆਉਂਦੀ ਰਹੀ ਇਹਦੀ, ਜਿਹੜੇ ਘਰੋਂ ਆਪਾਂ ਲਈ ਆ।
ਬਾਕੀ ਕੱਦ ਬਹੁਤ ਚੰਗਾ ਬਈ ਵੈੜ ਦਾ
ਹਾਂ, ਫੁੱਲ ਵੱਡੀ, ਜਾਇਜ਼ ਜਿਹਾ ਮੁੱਲ, ਨਿੱਕਾ ਜਿਹਾ ਭਾਅ ਕਰੀ ਹੁਣ
ਬਾਈ। ਊਂ ਤਾਂ ਜੇ ਸਿੰਗ ਸੁੰਗ ਨਾ ਹੁੰਦੇ ਇਹਦਾ ਵੀ ਭਲਾ 55 ਕਹਿ ਦਿੰਦੇ। ਮੁੱਲ 45 ਆ, ਜੈਸ ਨੋ 43 ਦੀ ਆ।
ਲਓ ਬਈ 43,000 ਦੀ 18-20 ਕਿਲੋ ਦੁੱਧ ਵਾਲੀ ਵਹਿੜ ਹੋਵੇ, ਕੱਦ 'ਚ ਵੱਡੀ ਹੋਵੇ ਤੇ ਦੁੱਧ ਵੀ ਮੱਝਾਂ ਵਰਗਾ ਹੋਵੇ, ਫੈਟ ਵੀ 7 ਆਉਣੀ ਹੋਵੇ ਤੇ ਜਿਹਦੇ ਥੱਲੇ ਬੌਲਾ ਵੀ 12 ਕਿਲੋ ਹੋਵੇ, 43,000 ਦੀ ਕਿਸੇ ਨੇ ਦੇਣੀ ਤਾਂ ਗੱਲ ਦੂਰ ਦੀ, ਕਿਸੇ ਨੇ ਵਿਖਾਉਣੀ ਨਹੀਂ। ਦੋ ਚਾਰ ਪਿੰਡ ਸ਼ੱਕ ਕੱਢ ਲਿਓ ਤੁਰ ਫਿਰ ਕੇ। ਪੂਰੀ ਸੀਲ ਹੈ, ਅਮਰੀਕਣਾ ਵਰਗਾ ਲੇਵਾ, ਮੋਟਾ ਮੱਝ ਵਾਲਾ, ਹੱਥ ਦੀ ਚੁਆਈ ਵਾਲਾ, ਜਾਨ ਵਾਲਾ ਥਣ ਹੈ। ਗੱਲ ਫੇਰ ਉੱਥੇ ਹੀ ਆ ਗਈ, ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਹੀ ਕਿਹਾ ਸੀ, ਛੋਟੇ ਛੋਟੇ ਸਿੰਗ ਜ਼ਰੂਰ ਤਿੰਨਾਂ ਵਹਿੜਾਂ ਦੇ ਹੈਗੇ ਆ ਤੇ ਮੁੱਲ ਜਮਾਂ ਨਿੱਕੇ ਨਿੱਕੇ ਆ। ਨਹੀਂ 42-43 ਹਜ਼ਾਰ ਦੀ ਕਿਹਨੇ ਦੇਣੀ ਆ? 12 ਕਿਲੋ ਬੌਲਾ ਹੋਵੇ, 20 ਕਿਲੋ ਦੁੱਧ ਵਹਿੜ ਪਿਆ ਹੋਵੇ, 18 ਕਿਲੋ ਭਾਵੇਂ 16 ਕਿਲੋ ਮੰਨ ਕੇ ਹੀ ਲੈ ਲਓ, ਭਾਵੇਂ 15 ਕਿਲੋ ਮੰਨ ਕੇ ਹੀ ਲੈ ਲਓ, 42-43 ਹਜ਼ਾਰ ਦੀ ਕਿਸੇ ਨੇ ਨਹੀਂ ਦੇਣੀ ਇੰਨੀ ਚੰਗੀ ਵਹਿੜ। ਨਾਲੇ ਦੁੱਧ ਮੱਝ ਵਰਗਾ ਹੋਊ। ਮੱਝ ਲਓਗੇ ਨਾ, ਮੰਨ ਲਓ 12 ਕਿਲੋ ਬੌਲਾ, ਤੁਸੀਂ 12 ਹੀ ਮੰਨ ਲਓ, 18 20 ਵੀ ਛੱਡ ਦਿਓ, 12 ਕਿਲੋ ਬੌਲੇ ਵਾਲੀ ਮੱਝ ਲਓਗੇ ਘੱਟੋ ਘੱਟ ਲੱਖ ਰੁਪਈਏ ਦੀ ਆਊਗੀ। ਤੇ ਫੰਡਰ ਮੱਝ ਨਹੀਂ ਅਗਲਾ 42-43 ਹਜ਼ਾਰ ਦੀ ਦਿੰਦਾ, ਤੇ ਇਹ 43 ਦੀ ਦੇ ਦੇਣੀ ਆ ਤੇ ਵਿੱਚੋਂ ਛੋੜ ਛੱਪਾ ਮਾਣ ਤਾਣ ਵੀ ਕਰ ਦੂ, ਗਰਮੀਓ ਗਰਮੀ ਦੁੱਧ ਦੇ ਨਜ਼ਾਰੇ ਦੇ ਦੂ। ਇੱਕ ਹੋਰ ਗੱਲ ਆ, ਪੈਸੇ ਬਾਈ ਨੇ ਲੈਣੇ ਆ, ਤੁਸੀਂ ਵਹਿੜ ਲੈਣੀ ਆ, ਪੈਸੇ ਬਾਈ ਨੇ ਲੈ ਲਏ ਆ, ਵਹਿੜ ਤੁਹਾਡੇ ਘਰੇ ਆ ਜਾਣੀ, ਮੇਰਾ ਕੋਈ ਫਾਇਦਾ ਨਹੀਂ ਹੋਣਾ। ਪਰ ਜਿਹੜਾ ਭੈਣ ਭਰਾ ਵਹਿੜ ਲੈ ਗਿਆ ਨਾ, ਚੇਤੇ ਰੱਖੂ ਕਿ ਹਿੰਮਤ ਨੇ ਕਿਹਾ ਸੀ ਕਿ ਬਾਹਲੀ ਚੰਗੀ ਵਹਿੜ ਆ। ਜਿਹੜਾ ਲੈ ਗਿਆ ਚੇਤੇ ਰੱਖੂ, ਗਰਮੀਓ ਗਰਮੀ ਦੁੱਧ ਦੇ ਨਜ਼ਾਰੇ ਦੇ ਦੂ। ਫੋਨ ਨੰਬਰ ਸਕਰੀਨ ਤੇ ਆ। ਸਾਰਿਆਂ ਨੂੰ।